ਹਾਂਜੀ, ਗੁਰੂ ਸਵਾਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਆਪਾਂ ਨੇ ਗੱਲ ਕਰਨੀ ਹੈ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼। ਮੈਂ ਕਹਿੰਦਾ ਜੀ, ਮੇਰੀ ਜ਼ਿੰਦਗੀ ਦੀ ਬਹੁਤ ਵੱਡੀ ਭੁੱਲ ਆ ਵੀ ਮੈਂ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਦਰਸ਼ਨ ਨਹੀਂ ਕਰ ਸਕਿਆ ਜਾਂ ਉਹਨਾਂ ਦੀ ਸੰਗਤ ਨਹੀਂ ਕਰ ਸਕਿਆ ਜੀ। ਹੁਣ ਪਤਾ ਲੱਗਦਾ ਵੀ ਮਹਾਂਪੁਰਸ਼ ਕੀ ਚੀਜ਼ ਸੀਗੇ ਜੀ। ਉਹਨਾਂ ਦੇ ਬੋਲ, ਉਹਨਾਂ ਦਾ ਇੱਕ ਇੱਕ ਬੋਲ ਸੱਚ ਹੁੰਦਾ ਜੀ। ਤੁਹਾਨੂੰ ਮੈਂ ਇੱਕ ਘਟਨਾ ਦੱਸਦਾ ਵਾਂ ਜੀ। ਇੱਕ ਡਾਕਟਰ ਹਰਬੰਸ ਲਾਲ ਸਰਹੰਦ ਤੋਂ ਐਮ ਐਲ ਏ ਨੇ ਜੀ, ਕਾਂਗਰਸ ਦੇ ਵਿੱਚ ਰਹੇ ਆ, ਪਹਿਲਾਂ ਰਹੇ ਐਮ ਐਲ ਏ ਤਿੰਨ ਵਾਰੀ। ਸਾਡੇ ਬਜ਼ੁਰਗ ਦੱਸਦੇ ਸੀਗੇ ਵੀ ਉਹਨਾਂ ਮੰਡੀਆਂ ਦੇ ਵਿੱਚ ਡੰਗਰਾਂ ਦੀਆਂ ਦਵਾਈਆਂ ਵੇਚਦੇ ਹੁੰਦੇ ਸੀਗੇ ਜੀ ਹਰਬੰਸ ਲਾਲ ਜੀ। ਡਾਕਟਰ ਹਰਬੰਸ ਲਾਲ ਜੀ ਬਾਬਾ ਜੀ ਦਾ ਸ਼ਰਧਾਲੂ ਬਣ ਗਿਆ, ਜਾਣ ਲੱਗ ਗਿਆ, ਬਾਬਾ ਜੀ ਸੰਗਤ ਕਰਨ ਲੱਗ ਗਿਆ। ਤਾਂ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਵੀ ਮੈਂ ਇੱਦਾਂ ਦਵਾਈਆਂ ਮੰਡੀਆਂ ਦੇ ਵਿੱਚ ਵੇਚ ਕੇ ਗੁਜ਼ਾਰਾ ਕਰਦਾ ਵਾਂ, ਕਿਰਪਾ ਕਰੋ ਮੇਰੇ 'ਤੇ ਵੀ। ਬਾਬਾ ਜੀ ਕਹਿੰਦੇ ਵੀ ਹਰਬੰਸ ਲਾਲ ਨੂੰ ਕਹਿਣ ਲੱਗੇ ਵੀ ਹਰਬੰਸ ਲਾਲ ਵੀ ਤੂੰ ਤਿੰਨ ਵਾਰੀ ਐਮ ਐਲ ਏ ਬਣੇਗਾ। ਤਾਂ ਜਦੋਂ ਬੰਦਾ ਜੀ ਗਰੀਬੀ ਦੇ ਵਿੱਚ ਹੁੰਦਾ ਬੰਦਾ ਉਦੋਂ ਸ਼ੰਕਾ ਕਰ ਸਕਦਾ ਵੀ ਵੀ ਮੈਂ ਕਿੱਥੇ ਮਤਲਬ ਵੀ ਐਮ ਐਲ ਏ ਬਣ ਜਾਵਾਂਗਾ ਨਾ। ਤਾਂ ਬਾਬਾ ਜੀ ਦੀ ਇਹੋ ਜਿਹੀ ਕਿਰਪਾ ਵਰਤੀ ਜੀ, ਮਹਾਰਾਜ ਨੇ ਕਿਰਪਾ ਕਰੀ, ਉਹ ਬੰਦਾ ਤਿੰਨ ਵਾਰੀ ਐਮ ਐਲ ਏ ਬਣਿਆ ਜੀ ਮੇਰੇ ਦੇਖਣ ਦੇ ਵਿੱਚ। ਤੀਜੀ ਵਾਰੀ ਸ਼ਾਇਦ ਉਹ ਜੰਗਲਾਤ ਮੰਤਰੀ ਵੀ ਬਣ ਗਿਆ ਸੀ। ਪਰਮਿੰਦਰ ਸਿੰਘ ਡੂਮਛੇੜੀ, ਪਰਮਿੰਦਰ ਸਿੰਘ ਡੂਮਛੇੜੀ ਨੂੰ ਕੋਈ ਐਸਾ ਇਨਸਾਨ ਨਹੀਂ ਜਿਹੜਾ ਨਹੀਂ ਜਾਣਦਾ ਹੋਣਾ। ਪਹਿਲਵਾਨ ਹੈ ਪਰਮਿੰਦਰ ਡੂਮਛੇੜੀ। ਉਹ ਬਾਬਾ ਜੀ ਦਾ ਪੱਕਾ ਸ਼ਰਧਾਲੂ ਸੀਗਾ। ਬਾਬਾ ਜੀ ਨੂੰ ਹਰ ਟੂਰਨਾਮੈਂਟ 'ਤੇ ਸਾਲ ਬਾਅਦ ਉਹਦੇ ਪਿੰਡ ਟੂਰਨਾਮੈਂਟ ਹੁੰਦੇ ਸੀ, ਕੁਸ਼ਤੀਆਂ ਹੁੰਦੀਆਂ ਸੀ, ਅਸੀਂ ਵੀ ਦੇਖਣ ਜਾਂਦੇ ਸੀਗੇ। ਹਰ ਸਾਲ ਉਹ ਲੈ ਕੇ ਜਾਂਦਾ ਸੀਗਾ। ਬਹੁਤ ਬਾਬਾ ਜੀ ਦੀ ਕਿਰਪਾ ਹੋਈ ਹੈ ਜੀ, ਜਿੰਨੇ ਬੰਦਿਆਂ ਨੂੰ ਬਾਬਾ ਜੀ ਨੇ ਬਚਨ ਕੀਤੇ ਨੇ ਜ਼ਿੰਦਗੀ ਦੇ ਵਿੱਚ, ਮੈਂ ਕਹਿੰਦਾ ਜੀ ਉਹ ਬਾਬਾ ਜੀ ਦਾ ਇੱਕ ਇੱਕ ਬੋਲ ਸੱਚ ਹੋਇਆ। ਮੈਂ ਕਈ ਵਾਰ ਸੋਚਦਾ ਹੁੰਦਾ ਵੀ ਅਸੀਂ ਤਾਂ ਮਾੜੀ ਕਿਸਮਤ ਵਾਲੇ ਸੀਗੇ, ਬਾਬਾ ਜੀ ਦੇ ਦਰਸ਼ਨ ਨਹੀਂ ਕਰ ਸਕੇ। ਚਲੋ ਹੁਣ ਵੀ ਜਿਹੜੇ ਉੱਥੇ ਬਾਬਾ ਜੀ ਨੇ, ਬਾਬਾ ਪਰਮਜੀਤ ਸਿੰਘ ਜੀ, ਉਹਨਾਂ ਦੇ ਬਹੁਤ ਕਿਰਪਾ ਪਰਮਾਤਮਾ ਦੀ, ਬਹੁਤ ਭਜਨ ਬੰਦਗੀ ਵਾਲੀ ਰੂਹ ਹੈ। ਹੁਣ ਵੀ ਜਾਂਦੇ ਹਾਂ ਬਾਬਾ ਜੀ ਦੇ ਦਰ 'ਤੇ, ਜਦੋਂ ਵੀ ਜਾਂਦੇ ਹਾਂ ਮਨ ਨੂੰ ਬੜਾ ਸਕੂਨ ਮਿਲਦਾ ਜੀ। ਜਿਹੜੇ ਸਾਡੀ ਕੌਮ ਦੇ ਵਿੱਚ ਅਪਗ੍ਰੇਡ ਨੇ ਜੀ, ਇਹ ਕਹਿਣ ਨੂੰ ਕੁਛ ਮਰਜ਼ੀ ਕਹੀ ਜਾਣ ਜੀ, ਪਰ ਸਾਧੂ ਮਹਾਤਮਾ, ਸਾਧੂ ਸੰਤ ਮਹਾਤਮਾ ਜਿੰਨੇ ਵੀ ਹੁੰਦੇ ਨੇ, ਬਹੁਤ ਇਹਨਾਂ ਦੀ ਭਗਤੀ ਕਈ ਕਈ ਜਨਮਾਂ ਦੀ ਭਗਤੀ ਹੁੰਦੀ ਹੈ, ਫਿਰ ਜਾ ਕੇ ਇਹਨਾਂ ਦੇ ਬੋਲ ਸੱਚ ਹੁੰਦੇ ਨੇ। ਹਰ ਸਾਧੂ ਮਹਾਤਮਾ ਦਾ ਸਤਿਕਾਰ ਕਰਨਾ ਚਾਹੀਦਾ ਜੀ, ਕਦੇ ਕਿਸੇ ਨੂੰ ਮਾੜਾ ਨਹੀਂ ਬੋਲਣਾ ਚਾਹੀਦਾ।
ਜਿਵੇਂ ਬਗੀਚੇ ਦੇ ਵਿੱਚ ਫੁੱਲ ਹੁੰਦੇ ਨੇ ਅਲੱਗ-ਅਲੱਗ ਤਰ੍ਹਾਂ ਦੇ, ਅਲੱਗ-ਅਲੱਗ ਫੁੱਲ ਆਪਦੀ ਆਪਦੀ ਖੁਸ਼ਬੂ ਦਿੰਦੇ ਨੇ, ਇਸੇ ਤਰ੍ਹਾਂ ਸੰਤ ਮਹਾਤਮਾ ਨੇ। ਕਿਸੇ ਵੀ ਸੰਤ ਮਹਾਤਮਾ ਨੂੰ ਕਦੇ ਮਾੜਾ ਨਾ ਕਹੋ, ਹਮੇਸ਼ਾ ਸੰਤ ਮਹਾਤਮਾ ਦੀ ਸਤਿਕਾਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਬੇਨਤੀ ਹੈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਜਿਹਨੂੰ ਚੰਗਾ ਲੱਗਦਾ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।